ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਜਸਵੀਰ ਸਿੰਘ ਤੇ ਅੱਜ ਆਪਾਂ ਸਭ ਨੂੰ ਪਤਾ ਹੈ ਕਿ ਵੀ ਜਿਹੜੇ ਚੋਣਾਂ ਦਾ ਦੌਰ ਬਹੁਤ ਜ਼ੋਰਾਂ ਤੇ ਚੱਲ ਰਿਹਾ ਹੈ, ਕਿਉਂਕਿ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਸਰਕਾਰ ਵੱਲੋਂ ਟਾਈਮ ਪੀਰੀਅਡ ਬਹੁਤ ਘੱਟ ਦਿੱਤਾ ਗਿਆ ਹੈ, ਪਰ ਫਿਰ ਵੀ ਲੋਕਾਂ ਵਿੱਚ ਇੰਨਾ ਕੁ ਉਤਸ਼ਾਹ ਹੈਗਾ ਵੀ ਜਿਹੜਾ ਕਿ ਘਰ ਘਰ ਖੁਦ ਖੁਦ ਆਪਣੇ ਰਿਸ਼ਤੇਦਾਰ ਕੀ ਦੋਸਤ ਮਿੱਤਰ ਕੱਲੇ ਕੱਲੇ ਬੰਦੇ ਆਪਣਾ ਆਪਣਾ ਪ੍ਰਚਾਰ ਕਰਦੇ ਫਿਰਦੇ ਆ। ਤੇ ਇਸ ਟਾਈਮ ਆਪਾਂ ਖੜੇ ਆ ਪਿੰਡ ਕੰਨੀਆ ਹੁਸੈਨੀ ਵਿੱਚ, ਜਿਹੜਾ ਕਿ ਮੰਡ ਏਰੀਆ ਦਾ ਇੱਕ ਨੰਬਰ ਪਿੰਡ ਸਿਆਸਤ ਦੇ ਵਿੱਚ ਵੀ ਆ ਤੇ ਸਭ ਤੋਂ ਵੱਧ VOTING ਲੈ ਕੇ ਇੱਥੋਂ ਕੈਂਡੀਡੇਟ ਸਾਡਾ ਜਿੱਦਾਂ। ਇਸ ਟਾਈਮ ਆਪਾਂ ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟ ਨਾਲ ਗੱਲ ਕਰਾਂਗੇ। ਭੈਣ ਸਾਡੀ ਖੜੀ ਆ ਪਰਮਜੀਤ ਕੌਰ, ਉਹਨਾਂ ਨੂੰ ਆਪਾਂ ਮਿਲਦੇ ਆ, ਨਾਲ ਤੁਹਾਡੇ ਵਿਚਾਰ ਕਰਦੇ ਆ, ਨਾਲ ਤੁਹਾਨੂੰ ਮਿਲਾਉਂਦੇ ਆ ਉਹਨਾਂ ਨਾਲ ਕੀ ਕੀ ਆਪਣੇ ਮੁੱਦੇ ਲੈ ਕੇ ਚੱਲੇ ਆ। ਭੈਣੇ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ
ਭੈਣੇ ਕੀ ਨਾਮ ਆ?
ਜੀ। ਪਰਮਜੀਤ ਕੌਰ, ਮੈਂ ਕੰਨੀਆ ਹੁਸੈਨੀ ਦੇ ਰਹਿਣ ਵਾਲੀ ਹਾਂ।
ਤੁਸੀਂ ਬਲਾਕ ਸੰਮਤੀ 'ਚ ਇਲੈਕਸ਼ਨ ਲੜ ਰਹੇ ਹੋ?
ਹਾਂਜੀ।
ਕਿਹੜੀ ਪਾਰਟੀ ਵੱਲੋਂ ਲੜ ਰਹੇ ਹੋ?
ਜੀ, ਸ਼੍ਰੋਮਣੀ ਅਕਾਲੀ ਦਲ ਵੱਲੋਂ।
ਤੇ ਤੁਸੀਂ ਪ੍ਰਚਾਰ ਸ਼ੁਰੂ ਕਰ ਦਿੱਤਾ?
ਹਾਂਜੀ ਜੀ ਸਰ।
ਕੀ ਰਿਸਪੌਂਸ ਮਿਲ ਰਿਹਾ ਆਪਾਂ ਨੂੰ?
ਜੀ ਬਹੁਤ ਵਧੀਆ ਜੀ।
ਜਦੋਂ ਆਪਾਂ ਵੋਟ ਮੰਗਣ ਜਾਂਦੇ ਆ, ਕੋਈ ਲੋਕ ਤੁਹਾਨੂੰ ਕੋਈ ਸਵਾਲ ਜਵਾਬ ਕਰਦੇ ਆ?
ਨਹੀਂ ਜੀ, ਕੁਛ ਵੀ ਨਹੀਂ ਜੀ, ਬਹੁਤ ਵਧੀਆ।
ਸਾਰੇ ਸਹਿਮਤੀ ਭਰਦੇ ਆ?
ਸਭ ਸਹਿਮਤੀ ਆ ਆਪਣੇ ਨਾਲ।
ਨਾਮ ਹੈ ਵੀਰੇ ਆਪਣਾ?
ਜਸਪਾਲ ਸਿੰਘ ਜੀ।
ਤੁਹਾਡੇ ਮਿਸਿਸ ਜਿਹੜੇ ਹੈਗੇ ਆ ਬਲਾਕ ਸੰਮਤੀ 'ਚ ਖੜੇ ਆ ਸ਼੍ਰੋਮਣੀ ਅਕਾਲੀ ਦਲ ਵੱਲੋਂ, ਤੁਸੀਂ ਚੋਣ ਪ੍ਰਚਾਰ ਕਰ ਰਹੇ ਹੋ, ਕਿਵੇਂ ਤੁਹਾਨੂੰ ਲੱਗ ਰਿਹਾ ਹੈਗਾ, ਕੀ ਸਪੋਰਟ ਮਿਲ ਰਹੀ ਹੈ ਪਬਲਿਕ ਦੀ?
ਹਾਂਜੀ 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 ਹਾਂਜੀ। ਬਹੁਤ ਵਧੀਆ ਸਪੋਰਟ ਮਿਲ ਰਹੀ ਹੈ ਜੀ। ਹਾਂਜੀ, ਜਿੱਥੇ ਵੀ ਜਾਂਦੇ ਹਾਂ, ਅਸੀਂ ਪੰਚ ਵੀ ਹੈਗੇ ਆ ਮਤਲਬ ਇੱਥੋਂ ਪਿੰਡ ਦੇ, ਤੇ ਸਾਨੂੰ ਉਹਨਾਂ ਨੇ ਕਿਹਾ, ਅਸੀਂ ਇਹਨਾਂ ਦੇ ਕਹਿ ਤੇ ਮਤਲਬ ਖੜੇ ਆ ਅਸੀਂ, ਤੇ ਬਹੁਤ ਵਧੀਆ ਰਿਸਪਾਂਸ ਮਿਲ ਰਿਹਾ ਸਾਨੂੰ।
ਤੁਹਾਡੇ ਜ਼ੋਨ ਦੇ ਵਿੱਚ ਜਿਹੜਾ ਸੰਮਤੀ ਜ਼ੋਨ ਆ, ਕਿੰਨੇ ਪਿੰਡ ਪੈਂਦੇ ਆ ਜੀ?
ਹਾਂਜੀ, ਸਾਡੇ ਪੈਂਦੇ ਆ ਜੀ 7 ਹੈਗੇ ਆ ਜੀ, ਮਤਲਬ ਪੰਜਾਂ ਦੀ ਹੋਊਗੀ। ਹਾਂ, ਪੰਜ।
ਪੰਜਾਂ ਦੀ ਪੋਲਿੰਗ ਹੋਏਗੀ, ਦੋ ਪਿੰਡ ਨਾਲ ਟੱਚ ਹੋਣਗੇ।
ਹਾਂਜੀ, ਪੰਜਾਂ ਦੀ। ਹਾਂਜੀ, ਟੱਚ ਹੋਣਗੇ ਜੀ।
ਕਿਹੜੇ ਕਿਹੜੇ ਪਿੰਡ ਆ ਜੀ?
ਪਿੰਡ ਹੈਗਾ ਜੀ ਆਪਣਾ ਜੀ ਪਾਰਜੀਆਂ, ਮੱਦੇਪੁਰਾ, ਅੱਬੂਪੁਰਾ, ਮਤਲਬ ਕੰਨੀਆ ਹੁਸੈਨੀ ਹੋ ਗਿਆ, ਪਰਜੀਆਂ ਬਿਹਾਰੀਪੁਰ ਹੋ ਗਿਆ ਤੇ ਸਫੀਪੁਰਾ ਜੀ।
ਤੇ ਤੁਸੀਂ ਜਦੋਂ ਜਾਂਦੇ ਆ, ਤੁਹਾਡੇ ਮੁੱਦੇ ਕੀ ਕੀ ਲੈ ਕੇ ਚੱਲੇ ਹੋ? ਤੁਸੀਂ ਸੰਮਤੀ ਵਿੱਚ ਖੜੇ ਹੋ, ਕਿਹੜੇ ਕਿਹੜੇ ਮੁੱਦੇ ਤੁਹਾਡੇ ਹੈਗੇ ਆ?
ਮੁੱਦੇ ਇਹੀ ਹੈ ਜੀ, ਮਤਲਬ ਕੋਈ ਵੀ ਸਾਡੇ ਪਿੰਡ ਕੋਈ ਵੀ ਗੱਲਬਾਤ ਹੁੰਦੀ ਹੈ, ਅਸੀਂ ਉਹਨਾਂ ਦੇ ਨਾਲ ਖੜਾਂਗੇ। ਜੇ ਕੱਲ ਨੂੰ ਮਤਲਬ ਕੋਈ ਗੱਲਬਾਤ ਹੁੰਦੀ ਹੈ, ਅਸੀਂ ਉਹਨਾਂ ਦੇ ਨਾਲ ਹੈਗੇ ਆ। ਜਿੱਥੇ ਵੀ ਸਾਨੂੰ ਕਹਿਣਗੇ ਅਸੀਂ ਉੱਥੇ ਖੜਾਂਗੇ ਉਹਨਾਂ ਦੇ ਨਾਲ।
ਵੀਰੇ, ਸੰਮਤੀ ਵਿੱਚ ਤੁਹਾਡੇ ਕੋਲੇ ਜਿੰਨੇ ਪਿੰਡ ਹੈਗੇ ਆ, ਕਾਫੀ ਪਿੰਡ ਤੁਹਾਡੇ 6 ਪਿੰਡ ਤੁਸੀਂ ਦੱਸੇ ਆ, ਪਰ ਏਰੀਆ ਤੁਹਾਡਾ ਬਹੁਤ ਵੱਡਾ ਹੈਗਾ।
ਹਾਂਜੀ ਹਾਂਜੀ।
ਸੰਮਤੀ ਦੇ ਕੰਮ ਕੀ ਕੀ ਹੁੰਦੇ ਆ ਬਲਾਕ ਸੰਮਤੀ ਵਿੱਚ ਜਿਹੜੇ ਤੁਸੀਂ ਕਰਨ ਵਾਲੇ ਆ ਤੁਹਾਡੇ?
ਕੰਮ ਮਤਲਬ ਕੋਈ ਵੀ ਪਿੰਡ ਦੇ ਆਧਾਰ ਤੇ ਕੋਈ ਵੀ ਕੰਮ ਹੈਗਾ, ਅਸੀਂ ਕਰਨ ਲਈ ਤਿਆਰ ਹਾਂ। ਤੇ ਮਤਲਬ ਉਹਨਾਂ ਨੇ ਸਾਨੂੰ ਕਿਹਾ ਕੋਈ ਵੀ ਕੰਮ ਹੋਇਆ ਅਸੀਂ ਪਹਿਲ ਦੇ ਆਧਾਰ ਤੇ ਕਰਾਂਗੇ ਜੀ।
ਮਤਲਬ ਜੋ ਵੀ ਗ੍ਰਾਂਟ ਆਊਗੀ ਅਸੀਂ ਲਾਵਾਂਗੇ ਇੱਥੇ ਸਾਰੇ ਪਿੰਡਾਂ 'ਚ, ਜਿੱਥੇ ਵੀ ਅਸੀਂ ਜਾਵਾਂਗੇ ਵੋਟ ਮੰਗਣ ਲਈ, ਉੱਥੇ ਸਾਰਿਆਂ ਨੂੰ ਕਵਾਂਗੇ ਮਤਲਬ ਅਸੀਂ ਤੁਹਾਡੇ ਨਾਲ ਖੜੇ ਹਾਂ, ਜੋ ਵੀ ਗ੍ਰਾਂਟ ਆਊਗੀ ਅਸੀਂ ਲਾਉਣ ਲਈ ਤਿਆਰ ਹਾਂ।
ਵੀਰੇ, ਤੁਹਾਡੇ ਪਿੰਡ ਦੀ ਨੂੰਹ ਜਿਹੜੀ ਵੋਟਾਂ 'ਚ ਖੜੀ ਆ ਕੰਨੀਆ ਹੁਸੈਨੀ ਤੋਂ, ਕੀ ਪਿੰਡ ਦੇ ਵਿੱਚ ਕਿੰਨਾ ਕੁ ਵਧੀਆ ਮਾਹੌਲ ਚੱਲਣ ਡਿਆ, ਤੁਹਾਨੂੰ ਕੀ ਲੱਗ ਰਿਹਾ?
ਹਾਂਜੀ, ਬਹੁਤ ਜ਼ਿਆਦਾ ਜੀ, ਪੂਰਾ ਠੋਕ ਕੇ ਸਾਥ ਦੇਵਾਂਗੇ ਜਿੰਨੇ ਪਿੰਡ ਹੈਗੇ ਜੀ।
ਪਿੰਡ 'ਚ ਲੱਗ ਰਿਹਾ ਵੀ ਰੌਣਕਾਂ ਲੱਗੀਆਂ ਹੋਈਆਂ?
ਮੈਂ ਨਾ ਜੀ ਪੂਰੀਆਂ, ਵਿਆਹ ਤੋਂ ਵੀ ਜ਼ਿਆਦੇ ਨੇ।
ਠੀਕ ਹੈ, ਮਤਲਬ ਤੁਸੀਂ ਉਤਸ਼ਾਹਤ ਜਾਂ ਵੀ ਮਤਲਬ ਆਪਣੀ ਨੂੰਹ ਨੂੰ ਜਿਤਵਾਓਗੇ ਪੱਕਾ?
ਮੈਂ ਨਾ ਜੀ ਫੁੱਲ ਗਰੰਟੀ ਆ।
ਠੀਕ ਆ ਜੀ, ਠੀਕ। ਦੀ ਨੂੰਹ ਜਿਹੜੀ ਵੋਟਾਂ 'ਚ ਖੜੀ ਆ, ਕਿਵੇਂ ਲੱਗ ਰਿਹਾ ਤੁਹਾਨੂੰ?
ਹਾਂਜੀ। ਜੀ, ਸਾਨੂੰ ਬਹੁਤ ਵਧੀਆ ਲੱਗ ਰਿਹਾ ਜੀ। ਸਾਡੀ ਭੈਣ ਆ, ਅਸੀਂ ਇਹਦੇ ਨਾਲ ਖੜੇ, ਇਹਦੀ ਸਪੋਰਟ ਕਰਦੇ ਹਾਂ। ਅਸੀਂ ਇਹਨੂੰ ਜ਼ਰੂਰ ਕਾਮਯਾਬ ਕਰਾਂਗੇ ਇਹਨਾਂ ਨੂੰ। ਇਹ ਸਾਡੀ ਹੈਲਪ ਕਰਨਗੇ, ਅਸੀਂ ਇਹਨਾਂ ਦੀ ਹੈਲਪ ਕਰਾਂਗੇ।
ਭੈਣੇ, ਤੁਸੀਂ ਸੀਟ ਜਿੱਤੋਗੇ?
ਹਾਂਜੀ।
ਤੁਹਾਡਾ ਦਾਅਵਾ ਹੋ ਗਿਆ ਕਿਉਂਕਿ ਪਿੰਡ ਵਾਸੀਆਂ ਨੇ ਤੁਹਾਡਾ ਵਧੀਆ ਸਹਿਯੋਗ ਕੀਤਾ, ਕਿਵੇਂ ਲੱਗ ਰਿਹਾ ਤੁਹਾਨੂੰ?
ਜੀ, ਪੂਰਾ ਸਹਿਯੋਗ ਦੇ ਰਹੇ ਨੇ, ਮੈਂ ਵੀ ਇਹਨਾਂ ਦਾ ਸਾਥ ਪੂਰਾ ਦੇਵਾਂਗੀ ਜੀ। ਧੰਨਵਾਦ ਅਸੀਂ ਕਰਦੇ ਹਾਂ ਕਲੇਰ ਸਾਹਿਬ ਦਾ, ਜੋ ਕਿ ਸਾਨੂੰ ਇਹਨਾਂ ਨੇ ਉਮੀਦਵਾਰ ਚੁਣਿਆ, ਚੋਣ ਲੜਨ ਦਾ ਮੌਕਾ ਦਿੱਤਾ। ਬਾਦਲ ਸਾਹਿਬ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ ਤੇ ਅਸੀਂ ਜ਼ਰੂਰ ਜਿੱਤਾਂਗੇ ਜੀ।
ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ।
ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ, ਸਰਦਾਰ ਕਲੇਰ ਸਾਹਿਬ ਜਿੰਦਾਬਾਦ। ਬੋਲੇ ਸੋ ਨਿਹਾਲ।
ਪਿੰਡ ਤੁਸੀਂ
ਅਸੀਂ ਵੋਟਾਂ ਮੰਗਣ ਆਏ ਆ।
ਤੁਸੀਂ ਸਾਡਾ ਪੂਰਾ ਸਾਥ ਦਿਓ, ਤੁਹਾਡੇ ਨਾਲ ਖੜਾਂਗੇ, ਖੜੇ ਰਵਾਂਗੇ ਜੀ।